ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਗਿਆ ਸਵਾਦ ਹੁਣ ਵੋਟਾਂ ਪਾਉਣ ਦਾ? ਖੁਸ਼ ਹੋ ਹੁਣ ਸਾਰੇ? ਕਿਉਂਕਿ ਆਪਣੇ ਨਾਲ ਬਣਨੀ ਓ ਐਵੇਂ ਤੀ, ਜਿਵੇਂ ਹੁਣ ਬਣ ਗਈ, ਹੁਣ ਸਾਰਿਆਂ ਦੇ ਸਾਹਮਣੇ ਆ ਗਿਆ ਨਾ। ਨਾਂ ਬਦਨਾਮ ਕਰਤਾ ਪੁਆਧ ਦਾ। ਬਾਈ ਜੀ, ਪੁਆਧ ਐ ਨਹੀਂ ਬਦਨਾਮ ਹੁੰਦਾ ਹੁੰਦਾ ਜਿਵੇਂ ਤੁਸੀਂ ਕਰਨ ਲੱਗੇ ਵੇ ਹੋ, ਨਾ ਇਹਨੇ ਬਦਨਾਮ ਹੋਣਾ। ਚੋਰ ਤੁਸੀਂ ਹੋ ਯਾਰ, ਬਦਨਾਮ ਤੁਸੀਂ ਪੁਆਧੀਆਂ ਨੂੰ ਕਰ ਰਹੇ ਹੋ ਸਾਰਿਆਂ ਨੂੰ। ਇਹਦੇ ਵਿੱਚ ਪੂਰੇ ਪੰਜਾਬ ਦੀ ਬਦਨਾਮੀ ਆ। ਜਿਨ੍ਹਾਂ ਦਾ ਤੁਸੀਂ ਸਮਾਨ ਚੱਕਿਆ, ਟਰਾਲੀਆਂ ਚੋਰੀ ਕਰ ਲਈਆਂ, ਟਰੈਕਟਰ ਚੋਰੀ ਕਰ ਲਏ, ਟਰਾਲੇ ਲੈ ਗਏ ਤੁਸੀਂ, ਪਾਣੀ ਵਾਲੇ ਗੀਜ਼ਰ ਚੱਕ ਲਏ, ਹੋਰ ਪਤਾ ਨਹੀਂ ਕੀ ਕੁਛ ਚੱਕ ਕੇ ਲੈ ਗਏ ਤੁਸੀਂ ਚੋਰੀ ਕਰਕੇ। ਝਾੜੂ ਪਾਰਟੀ ਵਾਲਿਆਂ ਨੂੰ ਕਹਿ ਰਿਹਾ ਇਹ ਇਹ ਤੁਸੀਂ ਆਪ ਸੋਚੋ ਵੀ ਉਹ ਆਪਣੇ ਹੀ ਬੰਦੇ ਨੇ, ਉਹ ਕੋਈ ਕੋਈ ਕਿਸੇ ਹੋਰ ਗ੍ਰਹਿ ਤੋਂ ਨਹੀਂ ਆਏ ਵੀ ਜਿਨ੍ਹਾਂ ਤੋਂ ਤੁਸੀਂ ਸਮਾਨ ਚੋਰੀ ਕੀਤਾ ਤੇ ਉੱਤੋਂ ਤੁਸੀਂ ਮੁੱਕਰਦੇ ਵੀ ਅਸੀਂ ਸਮਾਨ ਨਹੀਂ ਚੱਕਿਆ। ਹੁਣ ਤਾਂ ਸ਼ਰੇਆਮ ਵੀਡੀਓ ਵੀ ਆ ਗਈਆਂ, ਕਿੱਥੋਂ ਕਿੱਥੋਂ ਸਮਾਨ ਤੁਸੀਂ ਚੋਰੀ ਕਰਕੇ ਤੇ ਕਿੱਥੇ ਲੈ ਕੇ ਗਏ ਹੋ। ਸਮਾਨ ਤਾਂ ਤੁਹਾਡੇ ਘਰਾਂ ਚੋਂ ਮਿਲ ਰਿਹਾ। ਫਿਰ ਐਮ ਐਲ ਏ ਸਾਹਿਬ gurlal ghanour ਜੀ, ਤੁਸੀਂ ਪੰਜਾਬੀ ਯੂਨੀਵਰਸਿਟੀ ਰਹਿੰਦੇ ਹੋ, ਠੀਕ ਆ, ਮੰਨਦੇ ਹਾਂ ਤੁਹਾਡੀ ਗੱਲ, ਪਰ ਕਿਸੇ ਵੀ ਐਮ ਐਲ ਏ ਦਾ ਜਾਂ ਮੰਤਰੀ ਦਾ ਘਰ ਉਹ ਹੁੰਦਾ ਜਿਹੜੇ ਏਰੀਏ ਦੇ ਵਿੱਚੋਂ ਜਿੱਤਿਆ ਹੁੰਦਾ। ਤੁਹਾਡਾ ਘਰ ਕਿਹੜਾ? ਹਲਕਾ ਘਨੌਰ, ਉਹਦੇ ਵਿੱਚ ਜ਼ਿੰਮੇਵਾਰੀ ਤੁਹਾਡੀ ਬਣਦੀ ਆ। ਹੁਣ ਤੁਸੀਂ ਕਹਿੰਦੇ ਵੀ ਇਹ ਪੁਆਧ ਏਰੀਆ, ਪੁਆਧ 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 ਦੀ ਤੁਸੀਂ ਗੱਲ ਛੱਡ ਦਿਓ, ਪੋਲੀਟਿਕਸ ਨਾ ਕਰੋ, ਜਿਹੜੀ ਗੱਲ ਆ ਉਹ 'ਤੇ ਆਓ ਤੁਸੀਂ। ਜਿਨ੍ਹਾਂ ਨੇ ਚੋਰੀ ਕੀਤੀ ਆ, ਸਾਰਿਆਂ ਨੂੰ ਪਤਾ ਕੌਣ ਨੇ ਬੰਦੇ, ਕੌਣ ਨਹੀਂ ਹੈਗੇ। ਤੁਸੀਂ ਉਹ ਬੰਦਿਆਂ 'ਤੇ ਪਰਚਾ ਕਰੋ ਚੋਰੀ ਦਾ, ਡੱਕੋ ਅੰਦਰ ਉਹਨਾਂ ਨੂੰ। ਊਂ ਵੀ ਤਾਂ ਤੁਸੀਂ ਡਾਂਗਾਂ ਚਲਾ ਹੀ ਦਿੱਤੀਆਂ ਬੈਠਿਆਂ ਤੇ ਕਿਸਾਨਾਂ 'ਤੇ, ਮੀਟਿੰਗਾਂ 'ਚ ਬੁਲਾ ਕੇ ਪ੍ਰਧਾਨਾਂ ਨੂੰ, ਆਥਣ ਵੇਲੇ ਤੁਸੀਂ ਧਰਨੇ ਦੇ ਉੱਪਰ ਡਾਂਗ ਫਰਵਾਤੀ, ਧੱਕੇ ਨਾਲ ਸਮਾਨ ਚੁਕਵਾਤਾ। ਕਿਸਾਨ ਤਾਂ ਲੈ ਕੇ ਨਹੀਂ ਗਏ ਚੱਕ ਕੇ, ਚੋਰੀ ਤਾਂ ਤੁਹਾਡੀ ਬੰਦੇ ਲੈ ਗਏ ਕਰਕੇ, ਝਾੜੂ ਪਾਰਟੀ ਲੈ ਗਈ ਚੋਰੀ ਕਰਕੇ। ਸ਼ਰੇਆਮ ਸਾਰਾ ਕੁਝ ਸ਼ੋਅ ਹੋ ਰਿਹਾ। ਤੇ ਦੱਸੋ ਹੁਣ ਇਹਦੇ ਵਿੱਚ ਕਿਸਾਨਾਂ ਦਾ ਕੀ ਕਸੂਰ ਆ, ਜਾਂ ਪੰਜਾਬੀਆਂ ਦਾ ਕੀ ਕਸੂਰ ਆ, ਜਾਂ ਕਿਸੇ ਹੋਰ ਮਾਲਵੇ ਦਾ, ਮਾਝੇ ਦਾ, ਦੁਆਬੇ ਦਾ, ਪੁਆਧ ਦਾ, ਪੁਆਧ ਵਾਲਿਆਂ ਦਾ ਕੀ ਕਸੂਰ ਆ ਇਹ 'ਚ? ਬੰਦੇ ਦਾ ਚੋਰ ਇੱਕ ਆ, ਦਸ ਨੇ, ਵੀਹ ਨੇ, ਪੂਰਾ ਪੁਆਧ ਕਿਉਂ ਬਦਨਾਮ ਕਰਦੇ ਹੋ ਬਈ ਆਪਾਂ? ਪੁਆਧ ਪੁਆਧ ਏਰੀਆ ਨਾ ਬਦਨਾਮ ਕਰੋ, ਬਦਨਾਮੀ ਹੋ ਰਹੀ ਆ ਤੁਹਾਡੀ ਪਾਰਟੀ ਦੀ। ਤੁਹਾਡੀ ਪਾਰਟੀ ਦੇ ਬੰਦੇ ਚੋਰ ਨੇ ਜਿਹੜੇ, ਉਹਨਾਂ 'ਤੇ ਕੰਟਰੋਲ ਕਰੋ ਤੁਸੀਂ। ਇੱਕ ਤਾਂ ਤੁਸੀਂ ਧੱਕੇ ਨਾਲ ਡਾਂਗਾ ਮਾਰ ਮਾਰ ਧਰਨਾ ਚੁਕਾਤਾ, ਇੰਟਰਨੈਟ ਬੰਦ ਕਰਤੇ, ਕਿਸੇ ਨੂੰ ਪਤਾ ਨਾ ਲੱਗ ਜੇ। ਪਤਾ ਤਾਂ ਸਾਰਿਆਂ ਨੂੰ ਲੱਗ ਗਿਆ ਵੀ ਤੁਸੀਂ ਕੀ ਕੀਤਾ, ਕਿੰਨੇ ਕੁ ਪਾਣੀ 'ਚ ਤੇ ਤੁਸੀਂ। ਪਰ ਤੁਹਾਨੂੰ ਥੋੜ੍ਹਾ ਜਿਹਾ ਅਕਲ ਤੋਂ ਕੰਮ ਲੈਣਾ ਚਾਹੀਦਾ। ਇਹ ਇਹ ਕਿਹੜਾ ਵੀ ਨੜਿਨਵੇਂ ਸਾਲੀਆਂ ਨੇ ਵੋਟਾਂ ਵੀ ਤੁਸੀਂ ਇੱਕ ਵਾਰੀ ਜਿੱਤ ਗਏ, ਨੜਿਨਵੇਂ ਸਾਲ ਤੁਸੀਂ ਚੱਲੀ ਹੋ ਜਾਣਾ, ਦੋ ਸਾਲ ਰਹਿ ਗਏ ਡੇਢ। ਇਸ ਕਰਕੇ ਥੋੜ੍ਹਾ ਜਿਹਾ ਤੁਸੀਂ ਲੋਕਾਂ ਦੇ ਵਿੱਚ ਹੀ ਰਹਿਣਾ ਤੁਸੀਂ ਨੇ, ਇਹਨਾਂ ਲੋਕਾਂ ਦੇ ਵਿੱਚ ਜਿਨ੍ਹਾਂ ਦਾ ਤੁਸੀਂ ਅੱਜ ਸਮਾਨ ਚੋਰੀ ਕਰਿਆ। ਕਈਆਂ 'ਤੇ ਤਾਂ ਹਜੇ ਤੱਕ ਪਰਚਾ ਨਹੀਂ ਦਰਜ ਹੋਇਆ ਹੋਊਗਾ।
ਕਿਉਂਕਿ ਪਰਚਾ ਦਰਜ ਹੋਊਗਾ ਕਿਵੇਂ? ਮੌਕੇ ਦੀ ਸਰਕਾਰ ਆ, ਮੌਕੇ ਦੀ ਬੰਦੇ ਨੇ ਜਿਨ੍ਹਾਂ ਨੇ ਚੋਰੀ ਕੀਤੀ ਆ, ਪਰਚਾ ਕੌਣ ਦਰਜ ਕਰੂਗਾ? ਕਿਸਾਨ ਤਾਂ ਪਹਿਲਾਂ ਹੀ ਮਰੇ ਪਏ ਨੇ, ਮਜ਼ਦੂਰ ਪਹਿਲਾਂ ਹੀ ਮਰੇ ਪਏ ਨੇ, ਉੱਤੋਂ ਤੁਸੀਂ ਉਹਨਾਂ ਦੇ ਦੋ ਦੋ ਤਿੰਨ ਤਿੰਨ ਲੱਖ ਦੀਆਂ ਟਰਾਲੀਆਂ ਚੋਰੀ ਕਰ ਲਈਆਂ, ਟਰੈਕਟਰ ਚੋਰੀ ਕਰ ਲਏ, ਟਰਾਲੀਆਂ, ਹੋਰ ਪਤਾ ਨਹੀਂ ਕੀ ਕੁਛ ਛੱਡਿਆ ਕੀ ਆ ਤੁਸੀਂ ਉੱਥੇ। ਏਰੀਆ ਤੁਸੀਂ ਬਦਨਾਮ ਕਰਦੇ ਹੋ ਪੁਆਧ ਨੂੰ ਪੂਰੇ ਨੂੰ। ਪੁਆਧ ਤਾਂ ਕਿੱਡਾ ਬੜਾ ਹਲਕਾ, ਘਨੌਰ ਦੇ ਬੰਦਿਆਂ ਨੇ ਚੋਰੀ ਕੀਤੀ ਆ। ਆਲੇ ਦੁਆਲੇ ਦੇ ਪਿੰਡਾਂ ਦੇ ਕੋਈ ਸਰਪੰਚ ਆ, ਕੋਈ ਕੁਛ ਆ, ਜਿਹੜੇ ਤੁਹਾਡੀ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ, ਚੋਰੀਆਂ ਉਹਨਾਂ ਨੇ ਕੀਤੀਆਂ ਨੇ, ਨਾ ਕਿ ਪੁਆਧੀਆਂ ਨੇ ਕੀਤੀਆਂ ਨੇ। ਇਹ ਤਾਂ ਤੁਸੀਂ ਇੱਕ ਤੁਸੀਂ ਹੋਰ ਇਹ ਤੁਸੀਂ ਭੁੱਲੋ ਨਾ ਵੀ ਤੁਹਾਡਾ ਏਰੀਆ, ਤੁਹਾਡਾ ਘਰ ਆ ਜਿਹੜਾ ਹੋਮ ਟਾਊਨ ਆ ਤੁਹਾਡਾ, ਉਹ ਹੁਣ ਹਲਕਾ ਘਨੌਰ ਆ। ਚਾਹੇ ਤੁਸੀਂ Chandigarh ਰਹਿ ਲਓ, ਜਿੱਥੋਂ ਤੁਸੀਂ ਜਿੱਤੇ ਪਏ ਹੋ, ਘਰ ਤਾਂ ਤੁਹਾਡਾ ਉਹੀ ਬਣੂਗਾ ਨਾ। ਬਾਕੀ ਸਾਰੇ ਸਮਝਦਾਰ ਨੇ, ਸਾਰਿਆਂ ਨੂੰ ਪਤਾ ਵੀ ਕਿਸਾਨਾਂ ਨਾਲ ਕੀ ਬਣੀ ਆ ਅਤੇ ਅੱਗੇ ਵੀ ਕੀ ਬਣੂਗੀ। ਮੀਟਿੰਗਾਂ 'ਚ ਬੁਲਾ ਕੇ ਤੁਸੀਂ ਬੰਦੇ ਚੁਕਵਾ ਤੇ ਉੱਤੋਂ ਤੁਸੀਂ ਧਰਨੇ 'ਚ ਡਾਂਗ ਫੇਰਤੀ ਬੈਠਿਆਂ 'ਤੇ, ਸਮਾਨ ਤੁਸੀਂ ਚੁਕਵਾ ਤੇ ਚੋਰੀ। ਇਹਦੇ ਵਿੱਚ ਕਿਸੇ ਹੋਰ ਦਾ ਕਸੂਰ ਨਹੀਂ ਹੈਗਾ, ਤੁਹਾਡੀ ਪਾਰਟੀ ਦਾ ਕਸੂਰ ਆ, ਤੁਹਾਡੇ ਬੰਦਿਆਂ ਦਾ ਕਸੂਰ ਆ। ਰਹਿਣਾ ਤਾਂ ਤੁਸੀਂ ਵੀ ਇੱਥੇ ਹੀ ਆ ਨਾ, ਇਹਨਾਂ ਲੋਕਾਂ 'ਚ ਰਹਿਣਾ। ਕਿਹੜੇ ਮੂੰਹ ਨਾਲ ਤੁਸੀਂ ਜਾਓਗੇ ਪਿੰਡ? ਆ ਹੁਣ ਵੋਟਾਂ ਪੈਣਗੀਆਂ ਹੀ ਸਾਲ ਡੇਢ ਸਾਲ ਬਾਅਦ, ਫਿਰ ਕੀ ਕਰੋਗੇ? ਇਹਨਾਂ ਲੋਕਾਂ ਦੇ ਵਿੱਚ ਰਹਿਣਾ ਤੁਸੀਂ ਨੇ। ਇੰਨਾ ਕਹਿਰ ਨਾ ਢਾਹੋ ਤੁਸੀਂ ਪੰਜਾਬ 'ਤੇ, ਰੱਬ ਦੇਖ ਰਿਹਾ ਸਾਰਾ ਕੁਛ। ਇਹ ਕੋਈ ਉਹ ਨਹੀਂ ਹੈਗਾ ਵੀ ਲਗਾਤਾਰ ਤੁਸੀਂ ਤੁਸੀਂ ਓ ਆਉਣਾ, ਤੁਸੀਂ ਓ ਆਉਣਾ, ਇਹ ਤਾਂ ਬਦਲਦਾ ਹੀ ਰਹਿੰਦਾ ਟਾਈਮ। ਇਸ ਕਰਕੇ ਤੁਸੀਂ ਇੰਨਾ ਤਸ਼ੱਦਦ ਨਾ ਢਾਹੋ ਪੰਜਾਬ 'ਤੇ, ਕਹਿਰ ਨਾ ਢਾਹੋ। ਪੰਜਾਬ ਦੇ ਬਣ ਕੇ ਰਹੋ, ਨਾ ਕਿ ਯੂਪੀ ਬਿਹਾਰ ਵਾਲਿਆਂ ਦੇ ਬਣ ਕੇ ਰਹੋ, ਨਾ ਦਿੱਲੀ ਵਾਲਿਆਂ ਦੇ ਬਣ ਕੇ ਰਹੋ। ਦਿੱਲੀ ਵਾਲਿਆਂ ਨੇ ਤੁਹਾਨੂੰ ਕੁਛ ਨਹੀਂ ਦੇਣਾ, ਨਾ ਸੈਂਟਰ ਵਾਲਿਆਂ ਨੇ ਕੁਛ ਦੇਣਾ। ਜੇ ਤੁਹਾਨੂੰ ਦੇਣਾ ਤਾਂ ਪੰਜਾਬ ਨੇ ਦੇਣਾ, ਪੰਜਾਬ ਹੀ ਦੇਊਗਾ ਸਭ ਕੁਛ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਗੱਲ ਚੰਗੀ ਲੱਗਦੀ ਆ। ਆਪਾਂ ਗੱਲ ਕਰਦੇ ਹਾਂ ਸਪਸ਼ਟ, ਬਾਕੀ ਤੁਹਾਡੀ ਮਰਜ਼ੀ, ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਨਹੀਂ ਲੱਗੀ ਤਾਂ ਤਾਂ ਵੀ ਕੋਈ ਗੱਲ ਨਹੀਂ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।